ਧੰਨ Baba Shri Chand Ji ਜੋ ਇਤਿਹਾਸ ਵਿੱਚ ਲਿਖਿਆ ਹੈ, ਉਹ ਨੱਬੇ ਪਰਸੈਂਟ ਝੂਠ ਹੈ, ਕਿਉਂਕਿ ਇਤਿਹਾਸ ਲਿਖਣ ਵਾਲਾ ਉੱਥੇ ਮੌਜੂਦ ਨਹੀਂ ਸੀ ਜਦੋਂ ਉਹ ਘਟਨਾ ਹੋਈ ਸੀ। ਜੇਕਰ ਇਤਿਹਾਸਕਾਰ ਜਿਸ ਨੇ ਇਤਿਹਾਸ ਲਿਖਿਆ, ਉਹ ਜਿਸ ਵਿਅਕਤੀ ਦੇ ਵੱਲ ਹੋਵੇਗਾ ਉਸ ਨੂੰ ਉੱਚਾ ਕਰਕੇ ਹੀ ਦੱਸੇਗਾ ਅਤੇ ਜਿਸ ਦਾ ਵਿਰੋਧੀ ਹੋਵੇਗਾ ਉਸ ਨੂੰ ਨੀਚਾ ਕਰਕੇ ਹੀ ਦੱਸੇਗਾ। ਇਤਿਹਾਸ ਵਿੱਚ ਜੋ ਲਿਖਿਆ ਹੈ, ਜੇਕਰ ਇਨਸਾਨ ਟਾਈਮ ਮਸ਼ੀਨ ਦੀ ਸਹਾਇਤਾ ਦੇ ਨਾਲ ਵਾਪਸ ਜਾ ਕੇ ਦੇਖੇ ਤਾਂ ਨੜਿਨਵੇਂ ਪਰਸੈਂਟ ਝੂਠ ਹੀ ਹੋਵੇਗਾ। ਜਿਸ ਦੀਆਂ ਤਸਵੀਰਾਂ, ਜਿਸ ਤਰ੍ਹਾਂ ਦੀਆਂ ਤਸਵੀਰਾਂ ਇਤਿਹਾਸਿਕ ਕਿਤਾਬਾਂ ਵਿੱਚ ਦੱਸੀਆਂ ਗਈਆਂ ਹਨ, ਉਸ ਤੋਂ ਉਲਟ ਉਹਨਾਂ ਦੀ ਤਸਵੀਰ ਹੋਵੇਗੀ। ਉਹਨਾਂ ਦੀ ਤਸਵੀਰ ਅਤੇ ਜੋ ਅਸੀਂ ਕਿਤਾਬਾਂ ਵਿੱਚ ਤਸਵੀਰ ਦੇਖੀ ਹੈ, ਉਹਨਾਂ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੋਵੇਗਾ। ਉਹਨਾਂ ਦੀ ਤਸਵੀਰ ਉਸ ਤੋਂ ਸੌ ਪਰਸੈਂਟ ਅਲੱਗ ਹੋਵੇਗੀ। ਇਨਸਾਨ ਦੀ ਜਿਸ ਤਰ੍ਹਾਂ ਦੀ ਸੋਚ ਹੈ, ਉਸ ਤਰ੍ਹਾਂ ਦਾ ਉਹ ਇਤਿਹਾਸ ਲਿਖਦਾ ਹੈ। ਇਤਿਹਾਸ ਦੇ ਸਮੇਂ ਜਦੋਂ ਘਟਨਾ ਹੋਈ, ਉਦੋਂ ਜਿਸ ਨੇ ਇਤਿਹਾਸ ਲਿਖਿਆ ਉੱਥੇ ਮੌਜੂਦ ਨਹੀਂ ਸੀ। ਜਦੋਂ ਜਿਸ ਨੇ ਆਪਸ ਵਿੱਚ ਗੱਲਬਾਤ ਕੀਤੀ, ਉੱਥੇ ਉਹ ਇਨਸਾਨ ਮੌਜੂਦ ਨਹੀਂ ਸੀ। ਜਿਨ੍ਹਾਂ ਨੇ ਉਹ ਗੱਲਬਾਤ ਕੀਤੀ, ਉਹਨਾਂ ਨੇ ਤਾਂ ਉਹ ਇਤਿਹਾਸ ਲਿਖਿਆ ਹੀ ਨਹੀਂ। ਇਨਸਾਨਾਂ ਦੀ ਫਿਤਰਤ ਹੀ ਐਸੀ ਹੈ, ਆਪਣੇ ਵਿਰੋਧੀ ਧਿਰ ਨੂੰ ਉਹ ਨੀਚ ਹੀ ਦੱਸਣ ਦੀ ਕੋਸ਼ਿਸ਼ ਕਰਨਗੇ ਅਤੇ ਜਿਸ ਵੱਲ ਉਹ ਵਿਅਕਤੀ ਹੋਵੇਗਾ ਉਸ ਨੂੰ ਉੱਚਾ ਹੀ ਦੱਸਣ ਦੀ ਕੋਸ਼ਿਸ਼ ਕਰੇਗਾ। ਕਿਤਾਬਾਂ ਵਿੱਚ ਜੋ ਲਿਖਿਆ ਹੈ, ਉਸ ਦੀ ਅਸਲੀਅਤ ਬਹੁਤ ਦੂਰ ਹੈ ਇਨਸਾਨ ਦੀ ਸੋਚ ਤੋਂ। ਸੋਚੋ ਕਿ ਇੱਕ ਰਾਜੇ ਨੇ ਦੂਸਰੇ ਰਾਜੇ ਨੂੰ ਹਰਾ ਦਿੱਤਾ। ਦੂਸਰਾ ਰਾਜਾ ਹਮਲਾਵਰ ਸੀ, ਉਸ ਨੇ ਦੂਸਰੇ ਰਾਜੇ ਨੂੰ ਹਰਾ ਦਿੱਤਾ। ਜੋ ਹਮਲਾਵਰ ਰਾਜਾ ਸੀ, ਉਸ ਨੇ ਆਪਣੇ ਇਤਿਹਾਸਕਾਰਾਂ ਤੋਂ ਇਤਿਹਾਸ ਲਿਖਾਇਆ, ਪਰ ਉਹ ਕਦੇ ਵੀ ਇਹ ਨਹੀਂ ਦੱਸਣਗੇ ਕਿ ਸਾਡੇ ਰਾਜੇ ਨੇ ਕਿੰਨੇ ਪਾਪ ਕੀਤੇ, ਕਿੰਨਿਆਂ ਲੋਕਾਂ ਨੂੰ ਮਾਰਿਆ, ਪਰ ਉਹ ਇਹ ਜ਼ਰੂਰ ਦੱਸਣਗੇ ਕਿ ਸਾਡੇ ਰਾਜੇ ਨੇ ਚੰਗੇ ਕੰਮ ਕਿੰਨੇ ਕੀਤੇ। ਦੂਸਰੇ ਰਾਜੇ ਦੇ ਉਹ ਚੰਗੇ ਕੰਮ ਕਦੇ ਵੀ ਨਹੀਂ ਦੱਸਣਗੇ। ਇਸ ਤਰ੍ਹਾਂ ਇਤਿਹਾਸ ਨੱਬੇ ਪਰਸੈਂਟ ਝੂਠਾ ਹੈ। ਇਨਸਾਨ ਨੂੰ ਗਿਆਨ ਅੰਦਰੋਂ ਮਿਲਦਾ ਹੈ। ਕਿਤਾਬਾਂ ਤੋਂ ਸਿੱਖਿਆ ਲੈ ਸਕਦਾ ਹੈ, ਪਰ ਗਿਆਨ ਅੰਦਰੋਂ ਖੋਜਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਨਸਾਨ ਕਿਤਾਬਾਂ ਤੋਂ ਪੜ੍ਹ ਕੇ ਪਰਮਾਤਮਾ ਦਾ ਰਸਤਾ ਲੱਭ ਸਕਦਾ ਹੈ, ਪਰ ਅੰਦਰੋਂ ਹੀ ਪਰਮਾਤਮਾ ਮਿਲਣੇ ਹਨ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।